ਸਰ, ਪੰਦਰਾਂ ਦਿਨ ਤੇ ਤਿੰਨ ਦੁਕਾਨਾਂ ਦੇ ਨਾ ਵੀਡੀਓ ਵਾਇਰਲ ਹੋਈ ਹੈ। ਇੱਕ ਤੇ ਅੱਸੀ ਲਗਭਗ ਅੱਸੀ ਸਾਲ ਦੀ ਲੇਡੀਜ਼ ਮਹਿਲਾ ਜਿਹੜੀ ਬਿਮਾਰ ਹੋਈ ਹੈ, ਉਹਨੂੰ ਹਸਪੀਟਲ ਐਡਮਿਟ ਕੀਤਾ ਗਿਆ ਆਈਸਕ੍ਰੀਮ ਨਾਰਾਇਣ ਚੱਕੀ ਤੋਂ। ਇੱਕ ਸਰ ਪੰਜਾਬ ਮੇਲ ਹੋਟਲ ਰੈਸਟੋਰੈਂਟ ਹੈ, ਉੱਥੇ ਪਨੀਰ ਵਿੱਚੋਂ ਹੱਡੀ ਨਿਕਲੀ ਗਈ।
ਹੂੰ।
ਤੇ ਅੱਜ ਕੇ ਸਾਨੀ ਦੀ ਲੇਟੈਸਟ ਹੈ ਜਿਹੜੀ, ਅੱਜ ਕੇ ਸਾਨੀ ਵਿੱਚੋਂ ਕੇਕ ਲੈ ਕੇ ਗਏ ਸੀ ਰਾਤ ਨੂੰ ਕੋਈ, ਤੇ ਉਹਦੇ ਵਿੱਚੋਂ ਕੋਕਰੋਚ ਨਿਕਲਿਆ। ਸਰ, ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡਾ?
ਜਿਹੜੇ ਤਾਂ ਤੁਸੀਂ ਮਾਤਾ ਜੀ ਦੀ ਗੱਲ ਕਰ ਰਹੇ, ਜਿਹਨਾਂ ਨੂੰ ਤੁਸੀਂ ਖੂਨ ਦੀ ਉਲਟੀਆਂ ਕਰ ਰਹੇ ਹੋ, ਉਹ ਤਾਂ ਵਜ੍ਹਾ ਕਾਰਨ ਕੋਈ ਹੋਰ ਸੀ, ਉਹ ਆਪਾਂ ਨਹੀਂ ਡਿਸਕਸ ਕਰਦੇ। ਜਿਹੜੇ ਤੁਸੀਂ ਹੁਣ ਦੋ ਹੋਰ ਮੇਰੇ ਕੋਲ ਤੁਸੀਂ ਧਿਆਨ 'ਚ ਲੈ ਕੇ ਆ ਰਹੇ, ਮੈਨੂੰ ਇਹਨਾਂ ਦਾ ਇਹਨਾਂ ਬਾਰੇ ਮੈਨੂੰ ਧਿਆਨ 'ਚ ਮੇਰੇ ਨੌਲੇਜ ਮੇਰੇ 'ਚ ਨਹੀਂ ਹੈਗੀਆਂ ਸੀਗੀਆਂ ਗੱਲਾਂ। ਤੁਸੀਂ ਕਾਈਂਡਲੀ ਉਹ ਮੈਨੂੰ ਵੀਡੀਓਜ਼ ਵੀ ਮੈਨੂੰ ਫੋਰਵਰਡ ਕਰ ਦਿਓ, ਔਰ ਮੈਨੂੰ ਜੇ ਕੋਈ ਲਿਖਤੀ ਰੂਪ ਰੂਪ 'ਚ ਕੋਈ ਚੀਜ਼ ਮੈਨੂੰ ਆਉਂਦੀ ਤਾਂ ਮੈਂ ਇਹਨਾਂ ਜਿਹੜੇ ਜਿੱਥੋਂ ਵੀ ਇਹ ਹੋਈ ਹੈ, ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਕਾਰਵਾਈ ਕਰਾਂਗੇ।
ਕਿਉਂਕਿ ਸਰ, ਇਹ ਗਰਮੀ ਦਾ ਵੀ ਮੌਸਮ ਹੈਗਾ, ਕੋਈ ਕੀ ਇਨਫੈਕਸ਼ਨ ਵੀ ਹੁੰਦੀ ਹੈ, ਸੌ ਬਿਮਾਰੀਆਂ ਹੁੰਦੀਆਂ, ਲੇਕਿਨ ਹੁਣ ਇੱਦਾਂ ਦੇ ਵੀਡੀਓ ਵਾਇਰਲ ਹੁੰਦੇ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਕਿੱਦਾਂ ਦੀ ਟੀਮ ਗਠਿਤ ਕਰਨਾ ਚਾਹੁੰਦੇ ਹੋ?
ਨਹੀਂ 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 ਵੇਖੋ ਜੀ, ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਡੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਕਾਈਂਡਲੀ ਪਲੀਜ਼ ਸਾਨੂੰ ਤੁਸੀਂ ਇਨ ਰਾਈਟਿੰਗ ਸਾਨੂੰ ਸਾਡੇ ਦਫ਼ਤਰ 'ਚ ਸਾਨੂੰ ਪ੍ਰੋਵਾਈਡ ਕਰ ਦਿਆ ਕਰੋ। ਅਤੇ ਦੂਜਾ ਜਿਹੜਾ ਜੇ ਕੋਈ ਇਹੋ ਜਿਹੀ ਕੋਈ ਮੈਂ ਜਿਹੜੇ ਆਪਣੇ ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ, ਔਰ ਜੋ ਵੀ ਤੁਹਾਨੂੰ ਇੰਤਜ਼ਾਮ ਕਰਨੇ ਚਾਹੀਦੇ ਆ ਕਲੈਨਲੀਨੈਸ ਹਾਈਜੀਨ ਵਾਸਤੇ, ਉਹ ਜ਼ਰੂਰ ਕਰਦੇ ਰਿਹਾ ਕਰੋ।
ਲੇਕਿਨ ਸਰ, ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋਏ, ਲੇਕਿਨ ਇਹਨਾਂ ਨੂੰ ਸਿਵਲ ਸਰਜਨ ਜਾਂ ਹੈਲਥ ਡਿਪਾਰਟਮੈਂਟ ਦਾ ਕੋਈ ਡਰ ਨਹੀਂ ਹੈ, ਕਿਉਂਕਿ ਜਿਹੜਾ ਨਾਰਾਇਣ ਚੱਕੀ ਦੀ ਗੱਲ ਕੀਤੀ ਹੈ, ਉਹ ਭਲੇ ਹੁਣ ਜਿਹੜਾ ਦੂਜੀ ਹੋ ਗਿਆ, ਲੇਕਿਨ ਇਹ ਪਹਿਲਾਂ ਵੀ ਇੱਕ ਵਾਰ ਵੀਡੀਓ ਵਾਇਰਲ ਹੋਈ ਸੀ ਇੱਥੇ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ। ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
Sahni bakery ਜਿਹੜੇ ਜੀ ਵੀਡੀਓ ਵਾਇਰਲ ਹੋਈ, ਉਹਦੇ ਉੱਪਰ ਐਕਸ਼ਨ ਕੀਤਾ ਜਾਊਗਾ ਤੁਹਾਡੇ ਵੱਲੋਂ?
ਹਾਂਜੀ
ਸਾਹਨੀ ਬੇਕਰੀ ਉੱਪਰ ਜਿਹੜਾ ਜੀ ਵੀਡੀਓ ਵਾਇਰਲ ਹੋਈ ਹੈ ਲਾਹੌਰੀ ਕੇ ਸਾਨੀ ਦੀ, ਉਹਦੇ ਉੱਪਰ ਤੁਹਾਡੇ ਕੋਲ ਚੈਕਿੰਗ ਕੀਤੀ ਜਾਊਗੀ?
ਹਾਂਜੀ, ਮੇਰੇ ਕੋਲ ਚੈਕਿੰਗ ਵੀ ਕਰਾਂਗੇ, ਸਾਡੇ ਕੋਲ ਕੋਈ ਲਿਖਤੀ ਰੂਪ 'ਚ ਕੁਛ ਆਏਗਾ ਅਸੀਂ ਉਹ ਵੀ ਦੇਖਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭਾਜੀ ਰਣਵੀਰ ਹੈ।
ਇੱਕ ਵੀਡੀਓ ਵਾਇਰਲ ਹੋਈ ਹੈ ਕੇਕ ਦੀ, ਕੀ ਮੈਟਰ ਕੀ ਹੈ?
ਮੈਟਰ ਹੈਗਾ ਹੈ, ਮੈਂ ਕੱਲ ਗਿਆ ਸੀ ਕੇਕ ਲੈਣ ਸਾਨੀ ਬੇਕਰੀ ਤੇ ਤਕਰੀਬਨ ਸੱਤ ਕੁ ਵਜੇ, ਤੇ ਜਿਸ ਤਰ੍ਹਾਂ ਹੀ ਮੈंने ਕੇਕ, ਮੈਨੂੰ ਜਿਹੜਾ ਕੇਕ ਦਿੰਦੇ ਆ ਉੱਥੇ ਮੁੰਡੇ ਹੁੰਦੇ ਆ, ਮੈਂ ਉਹਨਾਂ ਨੂੰ ਕੇਕ ਮੰਗਿਆ, ਮੈਂ ਕਿਹਾ ਮੈਨੂੰ ਫਰੈਸ਼ ਤੇ ਬਿਲਕੁਲ ਵਧੀਆ ਕੇਕ ਚਾਹੀਦਾ। ਉਸ ਤਰ੍ਹਾਂ ਉਹਨਾਂ ਨੇ ਮੈਨੂੰ ਫਰੈਸ਼ ਤੇ ਵਧੀਆ ਕਹਿੰਦਾ ਕਿ ਇਹ ਕੇਕ ਹੈ, ਸਾਰੇ ਵਧੀਆ ਨੇ, ਲੈ ਲਿਓ। ਤੇ ਮੈंने ਲੈ ਲਿਆ ਤੇ ਆਪਾਂ ਸਾਢੇ ਕੁ ਅੱਠ ਵਜੇ ਦੇ ਕਰੀਬ ਕੇਕ ਨੂੰ ਕੱਟਿਆ, ਤੇ ਜਿਸ ਤਰ੍ਹਾਂ ਹੀ ਬੱਚੇ ਉਹ ਖਾਣ ਲੱਗੇ ਤੇ ਕੀ ਨਾਮ ਹੈ, ਬੱਚੇ ਵਿੱਚ ਉਹ ਨਿਕਲਿਆ, ਕੋਕਰੋਚ ਨਿਕਲਿਆ। ਤੇ ਉਸ ਤਰ੍ਹਾਂ ਹੀ ਅਸੀਂ ਕੇਕ ਸਾਰੇ ਤੋਂ ਲੈ ਲਿਆ ਵਾਪਸ, ਖਾਣ ਨਹੀਂ ਦਿੱਤਾ। ਤੇ ਅਸੀਂ ਸਾਨੀ ਬੇਕਰੀ ਤੇ ਪਹੁੰਚੇ, ਜਿਸ ਤਰ੍ਹਾਂ ਹੀ ਕੇਕ ਲੈ ਕੇ ਉਹਨਾਂ ਨੂੰ ਦਿਖਾਇਆ ਕਿ ਦੇਖੋ ਆਹ ਵਿੱਚ ਕੋਕਰੋਚ ਨਿਕਲਿਆ, ਤੇ ਉਹਨਾਂ ਨੇ ਚੈੱਕ ਵੀ ਕੀਤਾ ਅੰਦਰੋਂ ਸਾਰਾ।
ਕਿੰਨੇ ਪੌਂਡ ਦਾ ਕੇਕ ਲਿਆ ਸੀ ਜੀ?
ਅਹ ਸਰ ਉਹ ਪੰਜ ਸੌ ਦਾ ਕੇਕ ਸੀਗਾ ਤੇ ਉਹ ਇਹ ਨਹੀਂ ਪਤਾ ਕਿ ਕਿੰਨੇ ਪਾਉਂਡ ਦਾ, ਤਕਰੀਬਨ ਸਹੀ ਸੀਗਾ, ਕਾਫੀ ਵੱਡਾ ਕੇਕ ਸੀ, ਠੀਕ ਸੀਗਾ।
ਤੇ ਦੁਕਾਨਦਾਰ ਨਾਲ ਤੁਸੀਂ ਗੱਲ ਕੀਤੀ ਸੀ ਜੀ?
ਹਾਂਜੀ ਸਰ, ਮੈंने ਗੱਲ ਕੀਤੀ ਸੀ, ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ। ਤੁਸੀਂ ਵੀਡੀਓ ਵਿੱਚ ਦੇਖੀ ਵਿੱਚ ਦੇਖਿਆ ਹੋਵੇਗਾ ਕਿ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ ਕਿ ਹਾਂਜੀ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ। ਤੇ ਮੈਂ ਇਹੀ ਕਿ ਚਲੋ ਤੁਹਾਡੇ ਤੋਂ ਗਲਤੀ ਹੈ, ਇਹਨੂੰ ਗਲਤੀ ਨੂੰ ਸੁਧਾਰੋ, ਠੀਕ ਹੈ, ਤੇ ਆਪਣੀ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ। ਤੇ ਇੱਕ ਸਾਡੇ ਉੱਥੇ ਹੋਰ ਖੜੇ ਸੀਗੇ ਸੱਜਣ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਅੱਧਾ ਕੋਕਰੋਚ ਗਲਤੀ ਨਾਲ ਆ ਸਕਦਾ ਹੈ। ਤੇ ਉਹ ਉਹਨਾਂ ਦੀ ਗੱਲ ਮੈਨੂੰ ਜਚੀ ਨਹੀਂ, ਪਰ ਉਹਨਾਂ ਨੇ ਦੁਕਾਨਦਾਰ ਨੇ ਜਿਹੜਾ ਕੇਕ ਸੀਗਾ ਜਿਹ 'ਚ ਕੋਕਰੋਚ ਨਿਕਲਿਆ, ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ। ਤੇ ਮੈਂ ਨਹੀਂ ਸਰ, ਮੈਂ ਕੋਈ ਕੰਪਲੇਂਟ ਨਹੀਂ ਕੀਤੀ, ਬਸ ਉਹਨਾਂ ਨੇ ਇਹੀ ਕਿਹਾ ਆਪਣੀ ਗਲਤੀ ਸੁਧਾਰੋ ਤੇ ਇਹਨੂੰ ਸਾਫ਼ ਸਫਾਈ ਦਾ ਖਿਆਲ ਰੱਖੋ, ਇਹ ਸ਼ਹਿਰ ਦੀ ਨਾਮੀ ਬੇਕਰੀ ਹੈ ਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ।
ਤੇ ਕੰਪਲੇਂਟ ਵਗੈਰਾ ਵੀ ਕੀਤੀ ਤੁਸੀਂ? ਕਿਹੜੀ ਜਗ੍ਹਾ ਬੇਕਰੀ, ਕਿਹੜੀ ਜਗ੍ਹਾ ਹੈ?
ਇਹ ਸਰ ਲੋਰੀ ਗੇਟ।